ਕੱਲੀ ਪੱਠ ਕਿੰਨੇ ਦੇਣੀ?
ਛਪਾਈ ਕੌਣ ਕਰਵਾਉਣ ਚਲੋ।
ਨਹੀਂ, ਕੱਲੀ ਦੇ ਕਿੰਨੇ ਦੇਣੀ? ਪਰੇ ਕਰ।
ਜੋੜਾ।
ਓਏ ਗੱਲ ਸੁਣ ਓਏ, ਅੜੀਆਂ ਨਾ ਕਰ, ਅੜੀਆਂ 'ਚ ਕੁਛ ਨਹੀਂ ਮਿਲਦਾ, ਜਾਇਜ਼ ਮੁੱਲ ਕਰ, ਰੁਪਈਏ ਲੈ।
ਕੱਲੀ ਦਾ ਮੰਗਦੇ 20,000। ਕੱਲੀ ਦਾ 20,000।
ਕੱਲੀ ਜਾਇਜ਼ ਦੇ।
ਜਾਇਜ਼।
ਲਾ ਲੱਖੇ ਓਏ, ਪੱਕਾ ਲਾ।
ਨਹੀਂ ਰਾ
ਆ ਜਾ ਆਪਦੇ ਰੂਪ 'ਚ।
ਬਾਈ
ਚੱਲ ਲੱਖੇ, ਆ ਜਾ ਆਪਦੇ ਰੂਪ 'ਚ।
ਹਾਂ,
ਵਿਖਾ ਦੇ ਲੱਖਾ, ਛੱਤੇ ਆਣਾ ਕਰਾ ਦੇ ਜੈ ਜੈਕਾਰਾਂ। ਲਿਆਓ 100 100 ਰੁਪਏ ਸਾਈ ਦੇ, ਸਾਈ ਦੇ ਹੋਈ।
10,000 ਦੀ ਲੈ ਜਾਣਾ।
ਓ ਜਾ ਰਾ ਰਾਜਾ ਰਾਮ।
ਕਾਹਦੀ ਬੱਕਰੇ ਦੀ?
ਓਏ ਬਣ ਚ ਕੋਲੇ ਘਰੇ ਬਰੀ, ਹਾਂ ਬਰੀਡਰ ਬਹੁਤ ਚੰਗਾ।
ਕਿੰਨੇ ਦੀ?
ਕਿੰਨੇ ਦੀ? ਇੱਕੋ ਹੀ ਕਹਿੰਦੇ ਹਾਂ।
ਇੱਕੋ ਹੀ ਗੱਲ।
ਸੂਈ ਨਹੀਂ, ਪਸਮੀ ਨਹੀਂ ਭਰਾਵਾ, ਵੀ ਜਾਇਜ਼ ਗੱਲ ਕਰ।
ਹੂੰ
17,000 ਤੇਰੇ ਵਾਸਤੇ।
ਗੱਲ ਸੁਣ ਲੈ ਮੇਰੀ, ਨਾ ਤਾਂ ਤੂੰ ਤੇਰਾ ਧਨ 17 ਦਾ
ਖਾਣਾ ਤੋਂ
ਹਾਂ ਹਾਂ
ਹੈ, ਇੱਕੋ ਹੀ ਗੱਲ ਕਰੂੰਗਾ ਮੈਂ,
ਨਾਲ ਹੀ ਆ।
ਹਾਂ।
ਨਾ ਤੈਨੂੰ ਮਾਰਾਂ ਨਾ ਤੈਨੂੰ ਮਾਰਾਂ। ਉਹ 10 ਕਹਿੰਦਾ ਤੇ ਤੂੰ ਕਹਿੰਦਾ 17, ਤੁਹਾਡਾ ਫਰਕ ਆ। ਮੈਂ ਜਾਇਜ਼ ਗੱਲ ਕਰੂੰਗਾ, ਪੂਰੇ 11 ਦੀ ਪੱਠ ਦੇ ਦੇ।
ਨਹੀਂ ਯਾਰ, ਨਹੀਂ ਨਹੀਂ, ਇੰਨੇ ਦੇ ਨਹੀਂ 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 ਯਾਰ ਬਾਈ ਯਾਰ, ਫਰਕ ਵਾਲਾ ਯਾਰ।
ਚੱਲ ਦੇ ਪੈਸੇ ਬਾਈ, ਦੇ ਪੈਸੇ, ਜਾ ਫੜ। ਓਏ ਫੜ, ਖੁਸ਼ ਹੋ ਕੇ ਮਾਰੀ ਜਾਂਦਾ ਯਾਰ ਪਾ। ਓਏ ਹੈ ਨੀ ਸੂਈ ਆ, ਕਸੂਆ ਨਿੱਕੀ ਜੀ ਹੈਗੀ, ਮਾਰੀ ਜਾਂਦਾ।
ਨਹੀਂ, ਇੰਨਾ ਨਹੀਂ ਯਾਰ, ਨਹੀਂ ਨਹੀਂ, ਬਰੀ ਵੀ ਪੱਠ ਆ ਗਈ।
ਲੈ ਫੜ, ਲੈ ਫੜ, ਲੈ ਹੋ ਗਿਆ।
ਨਹੀਂ ਨਹੀਂ, ਇੰਨਾ ਫਰਕ ਨਹੀਂ ਹੁੰਦਾ।
ਅਰੇ ਚੱਲ ਰਹਾ ਹੂੰ, 2 ਮਿੰਟ ਸਾਂਸ ਲੈ ਲੈ।
ਕਦੇ ਉਹਦੇ ਤੇਰਾ ਮਾਣ ਤਾਣ ਅਸੀਂ ਰੱਖਤਾ ਯਾਰ, ਜੇ ਕੋਈ ਗੱਲ
ਇੰਨਾ ਫਰਕ ਨਹੀਂ ਹੁੰਦਾ।
ਲੈ ਪਕੜ, ਜਾ ਪਲਾ
ਨਹੀਂ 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 ਨਹੀਂ
ਨਹੀਂ। ਉਹ ਮੰਨੀ ਦੀ ਹੁੰਦੀ ਆ, ਤੇਰਾ ਉਹਦੇ ਚ ਵੀ ਮਾਣ ਤਾਣ ਰੱਖਤਾ ਜੇ
ਦੇ ਦੇ ਯਾਰ, ਦੇ ਦੇ ਭਰਾ ਵੱਡਾ।
ਨਹੀਂ, ਇੰਨਾ ਫਰਕ ਨਹੀਂ, ਨਹੀਂ ਇੰਨਾ ਫਰਕ ਨਹੀਂ, ਇੰਨਾ ਫਰਕ ਨਹੀਂ ਚੱਲਦਾ ਗਾ।
ਤੇਰੀ ਗੱਲ।
ਬੱਕਰੀ ਇੱਕ ਸੂਆ
ਇੰਨਾ ਨਹੀਂ ਫਰਕ ਹੁੰਦਾ, 6-6 ਹਜ਼ਾਰ ਦਾ ਫਰਕ ਆ।
ਪਾਲਾ
ਓਏ ਅੱਠ ਦੰਦ ਹੋਈ ਖੜੀ ਆ ਪੂਰੇ ਬਾਈ ਯਾਰ, ਇਹ ਕਿਹੜਾ ਪੱਠ ਆ?
ਨਹੀਂ, ਦੂਜਾ ਸੂਆ ਪੱਠ ਆ ਗਈ ਵੀ, ਦੂਜਾ ਸੂਆ ਪੱਠ ਆ ਗਈ।
ਉਹ ਵੀਰੇ, ਉਹ ਅੱਠ ਦੰਦ ਹੋਈ ਖੜੀ ਆ।
ਪਾਲਾ ਯਾਰ,
ਨਹੀਂ ਬਾਬੇ, ਇੰਨੇ ਦੀ ਹੁੰਦੇ ਨਹੀਂ ਗੇ।
ਉਹ
ਕਿੰਨੇ ਦੀ ਹੁੰਦੀ? ਹਾਂ ਨਾ ਹਾਂ
ਇੱਕੋ ਹੀ ਹਾਂ ਨਾ, ਇੱਕੋ ਹੀ 15,000 ਦੀ ਪੱਠ ਹੋਊਗੀ ਬਸ, ਦੋ ਘੱਟ ਨਹੀਂ ਦੇਣੀ।
ਕਰ ਦਿਆਂ ਲੱਖੇ।
ਬੋਲ। ਨਹੀਂ, ਜੋਲਾਂ ਤੋਂ ਬਾਅਦ ਲੈਣੀ ਆ ਲਿਆ ਵੇ ਯਾਰ।
ਬੱਕਰੀ ਮੈਂ ਬੈਠਾ, ਓ ਯਾਰ ਬੱਕਰੀ ਵੇਚ ਬੈਠਾ ਮੈਂ 12,000 ਦੀ ਕਰਤੀ ਚੱਕ ਜਾ ਹੋ ਗਈ ਯਾਰ, ਫੜ ਪੈਸੇ ਦੇ।
ਨਹੀਂ, ਜੌਲਾਂ ਦੀ ਦਿੰਦਾ ਨਹੀਂਗਾ। ਨਹੀਂ ਨਹੀਂ, ਮੈਂ ਦਿੰਦਾ ਨਹੀਂ, ਦਿੰਦੇ ਨਹੀਂ, ਦਿੰਦੇ ਮੈਂ ਨਹੀਂ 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 ਮੈਂ ਨਹੀਂ
ਓ ਯਾਰ ਦੇ ਤੂੰ ਭਾਈ ਆ ਮੇਰਾ ਪੱਕਾ।
ਬਾ ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ।
ਨਹੀਂ ਨਹੀਂ, ਇੰਨੇ ਦੇ ਨਹੀਂ ਯਾਰ ਬਾਈ ਯਾਰ, ਨਹੀਂ ਨਹੀਂ,
ਖੜ ਤੇ ਯਾਰ, ਤੇਰਾ 500 ਮੋੜ ਦਿਆਂਗੇ, ਨਹੀਂ ਖਾਂਦੇ।
ਉਹ ਨਹੀਂ ਭਰਾਵਾ,
ਦੇ ਦੇ
ਇੰਨੇ ਦੇ
ਪੜਤਾ ਨਹੀਂ ਪੈਂਦਾ ਆਪਾਂ ਨੂੰ,
12 ਦੀ
ਨਹੀਂ ਯਾਰ ਬਾਬੇ, ਇੰਨਾ ਫਰਕ ਨਹੀਂ ਯਾਰ।
ਆਪਾਂ ਗਾਂ ਵੇਚਣੀ ਕਿ ਨਹੀਂ ਬਾਈ?
ਦੇ ਦੇ। ਆ ਚੰਗੀ ਆ ਬੱਟਾ, ਓਏ ਪੱਕਾ ਬੰਦਾ, ਬੱਟਾਂ ਵਾਲੀ ਗੱਲ ਯਾਰ।
ਨਹੀਂ ਮੈਂ ਚੰਗੀ ਨਹੀਂ ਮੈਂ, ਨਹੀਂ ਉਹ ਨਹੀਂ ਮੈਂ
ਓ ਲਿਆ ਪੈਸੇ ਬਾਈ, ਓ ਲਿਆ ਪੈਸੇ 12,000 ਦੀ ਯਾਰ।
ਹੁਣ ਮੁੱਲ ਵਾਲਾ
ਇੱਕਾ ਬੱਕਰਾ ਲੈ
ਖੜ ਜਾ ਇੱਕ ਮਿੰਟ। ਕੌਣ ਸਾ ਪਿਛਲੇ ਬੱਕਰਾ ਛਪਾਈ ਕਰਨ ਖਦਾਨ ਹੈ।
ਓ ਬਾਪੂ ਕੀ, ਓ ਲਿਆ ਵੀਰੋ, ਲੈ ਓਏ।
ਨਹੀਂ ਬਾਬੇ, ਨਹੀਂ ਨਹੀਂ ਯਾਰ, ਉਹ ਨਹੀਂ, ਆਪ ਨਹੀਂ ਪੈਂਦੀ।
ਓਏ ਗੱਤੇ ਸਹੀ ਆ। ਮੇਰੀ ਸੁਣ ਲੈ ਗੱਲ, ਹਾਂ
ਕਦਰ, ਇੱਕ ਮਿੰਟ ਮੇਰੀ ਗੱਲ ਸੁਣ ਲਾ, ਤੇਰੀ ਕਦਰ ਕੀਤੀ ਆ।
ਮੈਂ ਤੇਰੀ
ਮੈਂ ਕਿਹਾ
ਇੱਜ਼ਤ ਕਰੀ ਆ
ਵੀ ਤੁਹਾਡੀ ਵੀ ਕਦਰ, ਹਾਂ ਤੁਹਾਡੀ ਵੀ ਕਦਰ ਕੀਤੀ
ਬੰਦਾ ਸਿੱਖੂ ਬੰਦਾ, ਮੇਰੀ ਗੱਲ ਸੁਣ ਲਾ,
ਹਾਂ
ਆ।
ਸਿੱਖੂ ਬੰਦਾ। ਮੈਂ ਕਿਹਾ ਚੱਲ ਕਾਹਨੂੰ ਯਾਰ, ਦੇਣੀ ਦੇ ਦੇ,
ਹਾਂ ਹਾਂ,
ਦੇ ਦੇ ਪੱਟ
ਨਹੀਂ ਬਾਬੇ, ਆਪ ਦੀ ਵੀ ਨਹੀਂ ਲਈ ਇੰਨੇ ਦੀ ਉਹ ਬਸ ਯਾਰ।
ਨਹੀਂ ਦੇਣੀ ਤੇਰੀ ਮਰਜ਼ੀ। ਹਾਂ,
ਨਾ ਯਾਰ, ਇਹਦੀ ਨਾ ਬੰਨੀਆਂ ਤਾਂ ਐ ਹੈਗੀਆਂ ਜਿਵੇਂ ਕਿਤੇ ਲੈ ਕੇ ਨਹੀਂ ਜਾਣੀਆਂ। ਛੱਡ
ਕੀ ਕਰਦਾ ਯਾਰ ਜੱਗੀ, ਆਪਣੇ ਤੋਂ ਬਾਅਦ
ਭਰਾਵਾ, ਮੈਂ ਬੱਕਰੀ ਤੇਰੀ ਗੱਡੀ ਛੱਡ ਕੇ ਆਊਂ, ਬਾਲਾ ਬਣਿਆ ਤੂੰ। ਆਲਾ ਬਾਈ, ਹੁਣ ਤੂੰ ਵੀ ਨਾ ਬੋਲੀ। ਓਏ ਫੇਰ ਕਰਾ ਲਈ, ਇੱਧਰ ਤਾਂ ਨਿਬੇੜ ਲਾ, ਇਹ ਹੋਰ ਲੈ ਜੇ ਕੋਈ।
ਆ ਹੈਗਾ, ਕੋਈ ਨਹੀਂ, ਆ ਹੈਗਾ।
ਆਲਾ ਫੜ ਓਏ, ਫੜ ਕੰਨ ਫੜ ਓਏ, ਕੰਨ ਫੜ ਲੈ ਯਾਰ। ਤੈਨੂੰ ਮਨਜ਼ੂਰ ਆ ਬੱਕਰੀ ਦੇ ਦੀ, ਬੱਕਰੀ ਦਿੱਤੀ ਵੇਚ ਆ। ਸੁਣ ਵੀਡੀਓ 'ਚ ਗੱਲ, ਬੱਕਰੀ ਜਾਂ 12.5 ਦੀ ਫੜ ਜਾਂ ਹੋ ਗਈ ਧੱਕਾ ਯਾਰ, ਧੱਕਾ ਯਾਰ, ਤੇ ਹੱਥ ਲੈ
ਕਿੰਨੇ ਦੀ? ਕਿੰਨੇ ਦੀ? ਨਹੀਂ ਯਾਰ ਬਾਬੇ, ਧੱਕਾ ਧੱਕਾ ਯਾਰ, ਧੱਕਾ ਯਾਰ।
ਉਹ ਨਹੀਂ ਭਰਾਵਾ, ਰਹਿਣ ਦੇ, ਛੱਡ ਪਰੇ ਕਾਹਨੂੰ
ਲੈ ਲੈ ਚੱਲ ਓ ਚੱਲ ਹੋ ਗਈ ਯਾਰ, ਫੜ। ਕੋਈ ਨੀ, ਮਾਣ ਹੁੰਦਾ ਬੰਦੇ ਦਾ।
ਜਾਂ ਪੂਰੇ 13 ਦੀ ਕਰ।
ਓ ਨਹੀਂ ਹੁੰਦੀ ਯਾਰ, ਰੁਪਈਆ ਵੀ,
ਉਹ ਪੂਰੇ ਤੇ ਹੁਣ ਤੂੰ ਵੀ ਨਾ ਕਰ,
ਐਵੇਂ
ਰੁਪਈਆ ਵੀ ਨਹੀਂ ਪੈਂਦਾ ਯਾਰ, ਫੜ
ਤੂੰ ਵੀ
ਨੱਪੀ ਆਉਂਦੇ ਹੈ
ਯਾਰ,
ਨਾ ਉਹ ਕਰ।
ਤੇਰੀ ਕਮਲੀ ਗੱਲ।
ਲਿਆ ਪੈਸੇ ਦੇ ਯਾਰ।
ਮੇਰਾ ਤਾਂ ਆਹੀ ਕੰਮ ਹੁੰਦਾ ਫਿਰ ਯੱਬਲ। ਚਾਰੇ ਰਾਜੀ ਹੰਸ ਕੀ ਹੱਥ ਹੰਸ ਪਛਾਣੇ ਕਾਤਰ। ਅਰੇ ਲਿਆ ਦੇ ਵੀਡੀਓ ਤਾਂ ਬਣਾ ਲਾ।
ਉਰੇ ਲੈ ਉਰੇ ਲੈ ਨਾ ਥਾਂ ਚੈੱਕ ਕਰੀਏ।
ਹਾਂ ਆ ਦੇਖ ਰਹੀ। ਚਾਚਾ ਤੈਨੂੰ ਸੱਦੀ ਨਾ ਬੱਕਰੀ ਵੇਚ ਦੇ। ਉਹ ਲੱਗੀ ਜਾਂਦਾ ਮੁੱਲ। ਚੱਕ ਦੇ ਸਾਡਾ ਜਿਵੇਂ ਚੱਕ ਲੋਡ ਚੱਕ ਦੇ।
ਇੱਕ
3 5 6 7 8 9 10 11 12।
500 ਦਾ ਹੋਰ ਦਵਾ ਦੇ। 13 ਦਾ ਪੂਰੇ, 13 ਦਾ ਕਰਦੇ ਪੂਰੇ।
500 ਬਈ ਉੱਤੇ ਆ। 12.5।
12.5, 12.5 ਗਾ।
ਹਾਂ, 12.5 ਆ ਵੇਖ।
ਹਾਂ, 12.5 ਗਾ।
ਨਹੀਂ ਯਾਰ, ਸਿੱਖ ਰਾਜਦਾ ਸਿੱਖੂਆਂ ਨਾਲ ਨਹੀਂ ਰਾਜਦਾ ਹੁੰਦਾ।
6 7 8 9 10 11 12 12.5।
ਗਾਂ ਬਹੁਤ ਵੇਚੀ ਹੈ ਤੁਸੀਂ। ਹਾਂ, ਮੱਝਾਂ ਦਾ ਵਪਾਰੀ ਚੱਕ।
ਚੱਲ ਲਿਖਾਈ ਕਰਾ ਲਿਓ ਹੁਣ ਆਪਦੀ।
ਜਾ ਲੈ ਮੇਰੀ ਆ, ਇੱਕ ਮਿੰਟ ਮੇਰੀ ਸੁਣ ਲੈ ਗੱਲ।
ਮੈਨੇ ਆਪਦੀ ਤੂੰ ਆਪਦੀ ਕਰਾ ਲੈ, ਆਪਦੀ ਕਰਾ ਉਹ ਯਾਰ ਆਪਦੀ ਆਪਦੀ ਕਰਾ ਲੈ ਕੋਈ ਨੀ।
ਓਏ ਹੁਣ ਐ ਕਿਉਂ ਕਰਦੇ ਹੋ ਯਾਰ?
ਕਿਉਂ ਤੂੰ ਜਮਾ ਬੁੱਟ ਬਣ ਗਿਆ ਅੱਜ?
ਓ ਨਾ ਕਰ ਲਓ।
ਓਏ ਉਹਦੇ 7 ਵਜੇ ਮੁੰਡੇ ਦੇ, ਉਹ ਵੀ ਗਰੀਬ ਆ ਵਿਚਾਰਾ।
ਲੈ।
ਠੀਕ ਆ ਜੀ, 12.5 ਦਾ ਜੀ।
ਉਹ ਗੱਡੀ 'ਚ ਪਾ ਦੀ ਬਾਈ।
ਹਾਂਜੀ, ਇਹ ਮੰਡੀ ਜੀ ਆਪਣੀ ਮੌੜ
ਮੰਡੀ ਕਿਹੜੀ ਹੈ ਇਹ ਆਪਣੀ ਅੱਜ?
ਮੌੜ ਮੰਡੀ ਹੈ ਜੀ, ਮੌੜ ਮੰਡੀ।
ਮੰਡੀ ਆ ਜੀ, ਮੌੜ।
Maur Mandi ਹਰ ਵੀਰਵਾਰ ਆ ਨਾ?
ਹਰ ਵੀਰਵਾਰ।
ਹਾਂਜੀ, ਹਰ ਵੀ।